ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਸੀ ਸ਼ਹਿਰ ਚੰਡੀਗੜ੍ਹ ਤੇ ਇੱਥੇ ਬਹੁਤ ਵੱਡੀ ਸੇਲ ਲੱਗਦੀ ਹੈ, ਹਰੇਕ ਫਰਾਈਡੇ ਨੂੰ ਇਹ ਸੇਲ ਲੱਗਦੀ ਹੈ। ਤੁਹਾਨੂੰ ਸਾਰੀ ਆਪਾਂ ਇਹ ਸੇਲ ਦਿਖਾਵਾਂਗੇ। ਤੇ ਇਹ ਸੇਲ ਦੇ ਨਾਲ ਜ਼ਿਆਦਾ ਲੇਡੀ ਦਾ ਕੱਪੜਾ ਹੁੰਦਾ, ਮਤਲਬ ਕਿ ਲੇਡੀ ਦਾ ਤੁਹਾਨੂੰ ਬਹੁਤ ਸਾਰਾ ਕੱਪੜਾ ਸੇਲ ਦੇ ਦੇਖਣ ਨੂੰ ਮਿਲ ਜੂ। ਬਾਕੀ ਜੈਂਟਸ ਵੀ ਹੁੰਦੇ ਆ, ਪਰ ਲੇਡੀ ਦਾ ਬਹੁਤ ਤੁਹਾਨੂੰ ਇੱਥੇ ਸੂਟ ਵਗੈਰਾ ਦੇਖਣ ਨੂੰ ਮਿਲ ਜਾਣਗੇ। ਸੋ ਅੱਜ ਦੀ ਵੀਡੀਓ ਸਟਾਰਟ ਕਰਦੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਲਓ ਵੀ ਸਾਹਮਣੇ ਇਹ ਸੇਲ ਲੱਗੀ ਹੋਈ ਆ ਤੇ ਦਿਖਾਉਂਦੇ ਆ ਤੁਹਾਨੂੰ ਸਾਰੀ ਸੇਲ। ਤੇ ਐਵੇਂ ਇੱਥੇ ਤੁਹਾਨੂੰ ਖੇਡਾਂ ਵਗੈਰਾ ਮਿਲ ਜਾਣਗੀਆਂ। ਬਾਕੀ ਆਹ ਇੱਧਰ ਸੂਟ ਵਗੈਰਾ ਹੋ ਗਏ ਨਾ, ਜਿਵੇਂ ਆਹ ਸੂਟ ਪਏ ਨੇ। ਲਓ ਵੀ ਸੇਲ, ਲਓ ਵੀ 500 ਰੁਪਏ ਸੂਟ ਆ ਬਈ ਸੂਟ।
ਸੇਲ 500 में, 500 में। हाँ जी सूट है।
ਲਓ ਵੀ ਆਹ ਸੂਟ ਆ ਗਏ ਜਿਵੇਂ ਹਨਾ। ਤੇ ਆਹ ਕਿਸ ਕੋਟੀ?
ये कुर्ती प्लाजो गरम।
ਕੁੜਤੀ ਪਲਾਜੋ 500 ਦਾ।
हाँ, 500 का पूरा सेट है।
ਲਓ ਵੀ 500 ਦਾ ਪੂਰਾ ਸੈੱਟ ਮਿਲ ਜੂ ਤੁਹਾਨੂੰ ਆਹ ਹਨਾ ਸਾਰਾ।
ये देखो जी कानी के सूट है जी, गरम सूट।
नए नए कलर में, नए नए डिजाइन में,
ਓਕੇ ਓਕੇ,
ये देखो जी कश्मीर के सूट है, गरम सूट है, कानी के सूट है जी।
फर वाले में सब में है।
ਹਾਂਜੀ। ਲਓ ਜੀ ਤੁਹਾਨੂੰ क्या प्राइस है इनका?
बढ़िया बढ़िया कलर में है दीदी, आ जाओ देख लो। इनका प्राइस 1200, 1400, 1500 रुपये मंदा ही है मतलब।
ਓਕੇ ਓਕੇ, ਅਲੱਗ ਅਲੱਗ ਰੇਟ ਆ ਹਨਾ। ਤੇ ਲਓ ਵੀ ਬਾਕੀ ਆਹ ਪਏ ਨੇ ਇੱਧਰ ਸੂਟ ਨਾ, ਤੁਹਾਨੂੰ ਅਲੱਗ ਅਲੱਗ ਜਿਹੜੇ ਸੂਟਾਂ ਦੀ ਕਲੈਕਸ਼ਨ ਮਿਲ ਜੂਗੀ।
ये 2000 2500 का सूट। अपनी।
ਲਓ ਵੀ ਆਹ ਸੂਟ ਪਏ ਨੇ ਜਿਵੇਂ ਹਨਾ, ਸਾਰੇ ਦੇਖ ਸਕਦੇ ਹੋ ਤੁਸੀਂ। ਲਓ ਵੀ ਇਹ ਸਾਰੇ ਸੂਟ ਨੇ ਭਈਆ ਸੂਟ?
हाँ जी सब सूट है भैया।
ਓਕੇ ਓਕੇ, ਲਓ ਵੀ ਸਾਰੇ ਤੁਹਾਨੂੰ ਸੂਟ ਮਿਲ ਜਾਣਗੇ ਹਨਾ ਐਵੇਂ। ਤੇ ਚੱਲਦੇ ਹਾਂ ਅੱਗੇ, ਦਿਖਾਉਂਦੇ ਹਾਂ ਹੋਰ ਕਲੈਕਸ਼ਨ ਤੁਹਾਨੂੰ। ਬਾਕੀ ਆਹ ਦੇਖੋ ਇੱਧਰ ਹਨਾ, ਲਓ ਜੀ ਆਹ ਪਏ ਨੇ ਹਨਾ। ਤੇ ਜਿਵੇਂ ਆਹ ਤੁਹਾਨੂੰ ਐਵੇਂ ਤੁਹਾਨੂੰ ਸਾਰੇ ਸੂਟ ਮਿਲ ਜਾਣਗੇ, ਸਲੀਨ ਦੇ ਹੋ ਗਏ ਇਦਾਂ ਦੇ ਸਾਰੇ। ਬਾਕੀ ਆਹ ਹੋ ਗਏ ਇੱਧਰ, ਲਓ ਜੀ ਰਜਾਈਆਂ ਵਗੈਰਾ ਹਨਾ। ਤੇ ਬਾਕੀ ਬੈੱਡ ਸ਼ੀਟਾਂ। ਤੇ ਅੱਗੇ ਚੱਲਦੇ ਹਾਂ ਜੀ, ਆਹ ਦੇਖੋ ਲਓ ਵੀ ਰਜਾਈ ਆ ਗਈ, ਰਜਾਈ ਭਈਆ ਕੰਬਲ ਕਿਆ ਪ੍ਰਾਈਜ਼ ਹੈ?
ਕੰਬਲ 2500 रुपये का
ਲਓ ਵੀ 2500 ਰੁਪਏ ਦਾ ਨਾ, ਸਟਾਰਟਿੰਗ 2500 ਹੈ ਨਾ, ਸਟਾਰਟਿੰਗ 25।
ये है 1500 की रजाई,
ਆਹ 1500 ਦੀ ਰਜਾਈ ਆ ਗਈ ਜੀ, ਲਓ ਡਬਲ ਬੈੱਡ ਦੀ।
वो कंबल 1200 रुपये का, डबल बेड का डबल लेयर
ਤੇ ਆਹ ਡਬਲ ਬੈੱਡ ਦਾ ਕੰਬਲ 1200 ਦਾ, 12 12।
1200।
ਓਕੇ ਓਕੇ, ਲਓ ਜੀ ਠੀਕ ਆ ਜੀ।
ये बेड शीट है जी 500 रुपये की, डबल बेड डबल लेयर बढ़िया वाली पनीर में
ਲਓ ਜੀ ਆਹ ਬੈੱਡ ਠੀਕ ਆ ਜੀ। ਓਕੇ, ਇਸਕਾ ਕਿਆ ਪ੍ਰਾਈਸ ਹੈ?
500 रुपये।
500 ਰੁਪਏ। ਲਓ ਜੀ 500। ਬਾਕੀ ਇਹ ਫਲਾਵਰ ਵਗੈਰਾ ਮਿਲ ਜਾਣਗੇ ਹਨਾ। ਤੇ ਆਹ ਤੁਹਾਨੂੰ ਸਾਰਾ ਇੱਥੇ ਜਿਹੜਾ ਪਲਾਸਟਿਕ ਦਾ ਸਮਾਨ ਆ, ਲਓ ਵੀ 20 ਰੁਪਏ ਦਾ ਮਿਲ ਜੂ ਨਾ। ਦੇਖ ਸਕਦੇ ਹੋ ਸਾਰਾ ਤੁਸੀਂ ਜਿਹੜਾ ਮਰਜ਼ੀ ਨਾਲ 20 ਰੁਪਏ ਦਾ ਤੁਹਾਨੂੰ ਮਿਲ ਜੂਗਾ। ਬਾਕੀ ਆਪਣੇ ਗਮਲਿਆਂ ਵਾਸਤੇ ਲਓ ਵੀ ਹਨਾ, ਲਓ ਜੀ ਦੇਖੋ ਸਾਰਾ ਤੁਹਾਨੂੰ 20 ਰੁਪਏ ਦਾ ਮਿਲ ਜੂ। ਤੇ ਇੱਥੇ ਲਿਖਿਆ ਵੀ ਹੋਇਆ 20 ਰੁਪਏ, ਤੇ ਤੁਹਾਨੂੰ 20 ਰੁਪਏ ਦਾ ਹੀ ਮਿਲੂਗਾ। ਤੇ ਬਾਕੀ ਆਹ ਅੱਗੇ ਸੂਟ ਆ ਗਏ ਹਨਾ, ਤੁਹਾਨੂੰ ਮੀਟਰਾਂ ਦੇ ਹਿਸਾਬ ਨਾਲ ਮਿਲ ਜਾਣਗੇ ਇੱਥੇ। ਬਾਕੀ ਬਹੁਤ ਇਕੱਠ ਆ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ ਆਹ ਆ ਗਏ ਜਿਵੇਂ ਹਨਾ, ਲਓ ਜੀ। ਤੇ ਆਹ ਤੁਹਾਨੂੰ ਮੀਟਰਾਂ ਦੇ ਹਿਸਾਬ ਨਾਲ ਮਿਲ ਜਾਣਗੇ, 200 ਰੁਪਏ ਮੀਟਰ ਹੈ ਨਾ, ਕੋਈ ਐਂ ਤੁਹਾਨੂੰ ਸਾਰੇ ਮੀਟਰਾਂ ਦੇ ਹਿਸਾਬ ਨਾਲ ਮਿਲ ਜੂਗਾ। ਇਹ ਥਾਨਾਂ ਦੇ ਥਾਨ ਹੁੰਦੇ ਨੇ ਜਿਵੇਂ ਆਹ ਦੇਖੋ ਇੱਧਰ। ਲਓ ਵੀ ਬਾਕੀ ਉੱਧਰ ਸਾਰਾ ਹਨਾ, ਬਾਕੀ ਦੇਖੋ ਕਿੰਨਾ ਇਕੱਠ ਆ ਤੁਸੀਂ ਦੇਖ ਸਕਦੇ ਹੋ। ਲਓ ਵੀ ਬਾਕੀ ਆਹ ਦੇਖੋ ਇੱਧਰ। ਤੇ ਆਹ ਸੂਟ ਆ ਗਏ ਜੀ ਅੱਗੇ ਹਨਾ, ਆਹ ਸੂਟ ਦੇਖ ਸਕਦੇ ਹੋ 250 ਰੁਪਏ ਦਾ, 250 250। ਲਓ ਵੀ 250 250 ਦੇ ਪ੍ਰਿੰਟਡ ਆ ਨਾ, ਪ੍ਰਿੰਟਡ ਸੂਟ ਹੈ।
जी।
ਪ੍ਰਿੰਟਡ ਸੂਟ ਆ ਗਏ। ਤੇ ਬਾਕੀ ਆਹ ਪਿਆ ਇੱਧਰ ਕੱਪੜਾ ਹਨਾ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ। ਕੀ ਰੇਟ ਆ ਭਈਆ ਇਨਕਾ?
हाँ जी, 100 रुपये मीटर।
ਕਿਆ ਪ੍ਰਾਈਸ ਹੈ? 100 ਰੁਪਏ ਮੀਟਰ। ਲਓ ਵੀ 100 ਰੁਪਏ ਮੀਟਰ ਹੈ ਨਾ। ਬਾਕੀ ਆਹ ਦੇਖੋ ਸਾਰਾ, ਇਹ ਸੌਲ ਆ ਗਏ, ਸੌਲ।
हाँ जी, डबल साइड है, 200 रुपये।
ਇਸਕਾ ਕਿਆ ਪ੍ਰਾਈਸ ਹੈ? ਲਓ ਵੀ ਡਬਲ ਸਾਈਡ 200 ਰੁਪਏ ਤੁਹਾਨੂੰ ਸੌਲ ਮਿਲ ਜੂ, ਗਰਮ ਸੌਲ। ਤੇ ਜਿਵੇਂ ਆਹ ਖੋਲਿਆ ਪਿਆ ਬਾਈ ਉਹਨਾਂ ਦਾ ਹਨਾ, ਤੁਹਾਨੂੰ ਦਿਖਾ ਦਿੰਦੇ ਆਪਾਂ। ਤੇ ਆਹ ਦੇਖੋ, ਤੇ ਦੋਨੋਂ ਸਾਈਡ ਆ, ਇਹ ਦੋਨੋਂ ਸਾਈਡ ਆ ਜੀ ਇਹ। ਲਓ ਜੀ, ਬਾਕੀ ਹੋਰ ਵੀ ਤੁਹਾਨੂੰ ਬਹੁਤ ਕੱਪੜਾ ਮਿਲ ਜੂ। ਬਾਕੀ ਇਹ ਸੂਟ ਮਿਲ ਜਾਣਗੇ ਹਨਾ 250 ਰੁਪਏ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਆਹ ਦੇਖੋ ਇੱਧਰ। ਲਓ ਵੀ ਅੱਗੇ ਆਹ ਪਏ ਨੇ ਸੂਟ ਹਨਾ। ਲਓ ਵੀ ਆਹ ਤੁਹਾਨੂੰ ਸੂਟ ਮਿਲ ਜਾਣਗੇ ਸਾਰੇ, ਜਿਵੇਂ ਐਵੇਂ ਸਲੀਨ ਦੇ ਪਏ ਨੇ ਆਹ ਹਨਾ। ਲਓ ਵੀ ਆਹ ਪ੍ਰਿੰਟਡ ਸੂਟ ਹੋ ਗਏ, ਜਿਵੇਂ ਆਹ ਪਏ ਨੇ। ਕਿਆ ਪ੍ਰਾਈਸ ਹੈ ਬਈ ਇਨਕਾ? 250। ਲਓ ਵੀ 250-250 ਦੇ ਮਿਲ ਜਾਣਗੇ ਤੁਹਾਨੂੰ। ਆਹ ਗਰਮ ਆ ਗਏ ਨਾ, ਇਹ ਵੀ 250, ਆਹ 350 ਆ ਵੀ। ਲਓ ਵੀ ਤੇ ਆਹ ਦੇਖੋ ਅੱਗੇ ਹਨਾ। ਲਓ ਵੀ ਐਵੇਂ ਤੁਹਾਨੂੰ ਬਹੁਤ ਸਾਰੇ ਸੂਟਾਂ ਦੀ, ਸੋਹਣੇ ਸੋਹਣੇ ਸੂਟਾਂ ਤੁਹਾਨੂੰ ਮਿਲ ਜਾਣਗੇ। ਆ ਕੀ ਰੇਟ ਆ ਬਈ ਇਹਨਾਂ ਦਾ?
500 के दो है भाई ये
ਆ 500 ਦੇ ਦੋ। ਲਓ ਵੀ ਤੇ ਆਹ ਤੁਹਾਨੂੰ 500 ਦੇ। ਲਓ ਵੀ ਬਾਕੀ ਆਹ ਪਏ ਨੇ ਇੱਧਰ ਹਨਾ। ਤੇ ਬਾਕੀ ਸੂਟਾਂ ਦੀ ਮੈਂ ਪਹਿਲਾਂ ਵੀ ਪਤਾ ਸੀ, ਸੂਟਾਂ ਦੀ ਤੁਹਾਨੂੰ ਕਲੈਕਸ਼ਨ ਬਹੁਤ ਜ਼ਿਆਦਾ ਮਿਲ ਜੂਗੀ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ ਆਹ ਪਏ ਨੇ ਅੱਗੇ। ਲਓ ਵੀ ਕਿਆ ਪ੍ਰਾਈਸ ਹੈ ਇਨਕਾ?
ये 300 रुपये
300 ਰੁਪਏ ਮੀਟਰ। ਲਓ ਜੀ ਚੰਡੀਗੜ੍ਹ।
वेलवेट
ਓਕੇ ਜੀ, ਓਕੇ, ਵੈਲਵਟ ਦੇ ਵਿੱਚ। ਬਾਕੀ ਆਹ ਦੇਖੋ ਨਾ, ਤੇ ਆਹ ਅੱਗੇ ਜਾਲੀ ਵਾਲੇ ਆ ਗਏ, ਜਿਵੇਂ ਐਵੇਂ ਤੁਹਾਨੂੰ ਬਹੁਤ ਸਾਰਾ ਸਟੱਫ ਜਿਹੜਾ ਉਹ ਦੇਖਣ ਨੂੰ ਮਿਲ ਜੂ। ਤੇ ਜਿਵੇਂ ਆਹ ਪਏ ਨੇ। ਲਓ ਜੀ, ਤੇ ਆਹ ਵੀ ਤੁਹਾਨੂੰ ਮਿਲ ਜੂ ਨਾ ਐਵੇਂ ਦਾ ਸਾਰਾ, ਦੇਖ ਸਕਦੇ ਹੋ। ਤੇ ਐਵੇਂ ਤੁਹਾਨੂੰ ਸਾਰਾ ਕੁਝ ਮਿਲ ਜੂਗਾ। ਇਸਕਾ ਕਿਆ ਪ੍ਰਾਈਸ ਹੈ ਭਈਆ? 200 ਰੁਪਏ ਮੀਟਰ। ਲਓ ਜੀ, ਬਾਕੀ ਅੱਗੇ ਆਹ ਆ ਗਏ ਸੂਟ ਹੋਰ ਹਨਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਐਵੇਂ ਤੁਹਾਨੂੰ ਬਹੁਤ ਸਾਰਾ ਜਿਹੜਾ ਇੱਥੇ ਉਹ ਮਿਲ ਜੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਬਾਕੀ ਆ ਅੱਗੇ ਆ ਗਏ ਹਨਾ ਕੰਬਲ ਵਗੈਰਾ, ਰਜਾਈਆਂ ਵਗੈਰਾ ਆ ਗਈਆਂ ਸਾਰੀਆਂ। ਜਿਵੇਂ ਆਹ ਆ ਗਿਆ ਕੰਬਲ। ਲਓ ਜੀ, ਲਓ ਵੀ ਡਬਲ ਬੈੱਡ ਹੈ ਭਈਆ, ਡਬਲ ਬੈੱਡ ਕਾ ਕਿਆ ਪ੍ਰਾਈਸ ਹੈ ਇਸਕਾ? ਲਓ ਵੀ 1600 ਰੁਪਏ ਦਾ ਡਬਲ ਬੈੱਡ ਦਾ ਤੁਹਾਨੂੰ ਮਿਲ ਜੂਗਾ, ਡਬਲ ਪਲਾਈ ਦਾ ਸਾਰਾ ਤੁਹਾਨੂੰ ਮਿਲ ਜੂਗਾ। ਤੇ ਬਾਕੀ ਰਜਾਈਆਂ ਰਜੂਈਆਂ ਸਭ ਕੁਝ ਮਿਲ ਜੂਗਾ ਤੁਹਾਨੂੰ।
Cover cover.
ਲਓ ਜੀ, ਤੇ ਬਾਕੀ ਅੱਗੇ ਆ ਗਏ ਹਨਾ, ਜਿਵੇਂ ਸੂਟ ਆ ਗਏ। ਲਓ ਵੀ ਆਹ ਸੂਟ ਪਏ ਨੇ, ਜਿਵੇਂ ਸੂਟ ਭਈਆ ਦੇਖੋ ਸੂਟ ਹੋ ਗਏ ਜਿਵੇਂ ਹਨਾ। ਲਓ ਜੀ, ਤੇ ਅੱਗੇ ਆਉਂਦੇ ਆ ਹੋਰ। ਲਓ ਜੀ, ਬਾਕੀ ਆਹ ਦੇਖੋ ਇੱਧਰ ਹਨਾ, ਤੇ ਸਿਆਲਾਂ ਦੇ ਜਿਵੇਂ ਤੁਸੀਂ ਦੇਖ ਸਕਦੇ ਹੋ, ਫੁੱਲ ਸਾਈਜ਼ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਬਾਕੀ ਆਹ ਇੱਧਰ ਦੇਖੋ ਸਾਰਾ। ਬਾਕੀ ਇਕੱਠ ਤੁਸੀਂ ਦੇਖੋ ਕਿੰਨਾ ਨਾ। ਤੁਸੀਂ ਹਰੇਕ ਸ਼ੁੱਕਰਵਾਰ ਨੂੰ ਇਹ ਸੇਲ ਦੇ ਵਿੱਚ ਆ ਕੇ ਆ ਸਕਦੇ ਹੋ। ਚੰਡੀਗੜ੍ਹ ਸੈਕਟਰ 20 ਦੇ ਵਿੱਚ ਜਾਮਾ ਮਸਜਿਦ ਬਿਲਕੁਲ ਕੋਲ ਇਹ ਸੇਲ ਲੱਗਦੀ ਆ। ਲਓ ਜੀ, ਮੈਂ ਤੁਹਾਨੂੰ ਦਿਖਾ ਦਿੰਦਾ, ਜਾਮਾ ਮਸਜਿਦ ਬਿਲਕੁਲ ਕੋਲ ਇਹ ਸੇਲ ਲੱਗਦੀ ਆ। ਆਹ ਪਏ ਨੇ ਸੂਟ ਨਾ। ਲਓ ਜੀ, ਦੇਖੋ ਸਾਰਾ। ਤੇ ਆਹ ਜਾਲੀ ਜੂਲੀ ਵਾਲੇ ਸਾਰੇ ਇਦਾਂ ਦੇ ਤੁਹਾਨੂੰ ਸੂਟ ਮਿਲ ਜਾਣਗੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਬਾਕੀ ਉੱਧਰ ਦੇਖੋ ਨਾ। ਲਓ ਲਓ ਵੀ ਅੱਗੇ ਹੋਰ ਕਲੈਕਸ਼ਨ ਤੁਹਾਨੂੰ ਦਿਖਾਉਣੇ ਆ ਨਾ, ਜਿਵੇਂ ਆਹ ਸਲੀਨ ਦੇ ਆ ਗਏ ਸਾਰੇ। ਲਓ ਵੀ ਐਵੇਂ ਤੁਹਾਨੂੰ ਮਿਲ ਜਾਣਗੇ ਸਾਰੇ, ਅਲੱਗ-ਅਲੱਗ ਰੰਗ ਰੰਗ ਕਲਰ ਮਿਲ ਜਾਣਗੇ ਵਿੱਚ ਨਾ, ਜਿਵੇਂ ਕਲਰ ਦੇਖ ਸਕਦੇ ਹੋ ਤੁਸੀਂ। ਆਹ ਤੁਹਾਨੂੰ ਕਿਆ ਪ੍ਰਾਈਸ ਹੈ ਭਈਆ ਇਨਕਾ?
ये भैया 200 रुपये मीटर।
ਲਓ ਵੀ 200 ਰੁਪਏ ਮੀਟਰ ਮਿਲ ਜੂਗਾ ਤੁਹਾਨੂੰ। ਇਹ ਸਲੀਨ ਹੋਤਾ ਹੈ ਨਾ, ਸਲੀਨ ਹੈ ਨਾ, ਵੈਲਵਟ।
वेलवेट।
ਲਓ ਵੀ ਸਲੀਨ ਵੈਲਵਟ ਹੁੰਦਾ ਇਹ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ ਬਾਕੀ ਆਹ ਦੇਖੋ ਸਾਰਾ ਹਨਾ। ਤੇ ਆਹ ਦੇਖੋ ਇੱਧਰ ਹਨਾ। ਲਓ ਜੀ ਐਵੇਂ ਤੁਹਾਨੂੰ ਬਹੁਤ ਸਾਰੀ ਕਲੈਕਸ਼ਨ ਹੈ ਜਿਹੜੀ ਉਹ ਦੇਖਣ ਨੂੰ ਮਿਲ ਜੂਗੀ। ਲਓ ਜੀ ਆਹ ਦੇਖੋ ਇੱਧਰ ਹਨਾ। ਤੇ ਬਾਕੀ ਅੱਗੇ ਆ ਸੂਟ ਆ ਗਏ, ਤੇ ਸੂਟਾਂ ਦੀ ਕਲੈਕਸ਼ਨ ਬਹੁਤ ਜ਼ਿਆਦਾ ਮਿਲ ਜੂ, ਜਿਵੇਂ ਆਹ ਸੂਟ ਪਏ ਨੇ ਸਾਰੇ ਹਨਾ। ਕਿਆ ਪ੍ਰਾਈਸ ਹੈ ਭਈਆ? 120। ਲਓ ਵੀ 120। ਲਓ ਜੀ ਐਵੇਂ ਤੁਹਾਨੂੰ ਹਨਾ ਸਾਰੇ ਸੂਟ ਮਿਲ ਜਾਣਗੇ। ਬਾਕੀ ਆਹ ਦੇਖੋ ਇੱਧਰ। ਲਓ ਤੇ ਅੱਗੇ ਆ ਜੈਂਟਸ ਦੇ ਆ ਗਈ ਕਲੈਕਸ਼ਨ ਕੁਛ ਹਨਾ, ਜਿਵੇਂ ਜੈਂਟਸ ਦੇ ਤੁਹਾਨੂੰ ਗਰਮ। ਲਓ ਵੀ ਐਕਸਲ ਸਾਈਜ਼। ਕੀ ਰੇਟ ਆ ਬਾਈ? 400 ਰੁਪਏ। ਲਓ ਜੀ 400 ਰੁਪਏ ਤੁਹਾਨੂੰ ਮਿਲ ਜੂ ਨਾ। ਤੇ ਹਰ ਇੱਕ ਕਲਰ ਆਪਸ਼ਨ ਮਿਲ ਜੂਗੀ, ਬਾਕੀ ਪੈਂਟਾਂ ਵਗੈਰਾ ਵੀ ਮਿਲ ਜਾਣਗੀਆਂ ਜੀਨ ਦੀਆਂ। ਲਓ ਜੀ ਬਾਕੀ ਉਹ ਦੇਖੋ ਉੱਧਰ ਸਾਰਾ ਨਾ। ਲਓ ਜੀ ਇੱਧਰ ਚੱਲਦੇ ਆ। ਲਓ ਜੀ ਆਹ ਦੇਖੋ ਸਾਰਾ ਹਨਾ। ਲਓ ਜੀ ਆਹ ਦੇਖੋ ਸਾਰਾ, ਤੇ ਆਹ ਤੁਸੀਂ ਦੇਖ ਸਕਦੇ ਹੋ ਨਾ ਕੱਪੜਿਆਂ ਦਾ ਭੰਡਾਰ। ਲਓ ਜੀ ਐਵੇਂ ਤੁਹਾਨੂੰ ਬਹੁਤ ਸਾਰੀ ਕਲੈਕਸ਼ਨ ਜਿਹੜੀ ਉਹ ਦੇਖਣ ਨੂੰ ਮਿਲ ਜੂਗੀ, ਜਿਵੇਂ ਆਹ ਦੇਖ ਸਕਦੇ ਹੋ। ਆਹ ਦੇਖੋ ਸਾਰਾ ਹਨਾ। ਲਓ ਜੀ ਆਹ ਦੇਖ ਸਕਦੇ ਹੋ ਐਵੇਂ। ਲਓ ਜੀ ਤੇ ਅੱਗੇ ਲਓ ਵੀ ਤੇ ਆਹ ਅੱਗੇ ਸੌਲ ਆ ਗਏ, ਸੌਲ ਜੀ, ਸੌਲ।
अभी तक 1600 रुपये में दिया है, लेकिन अब 1100 में लगा दिया। जी शॉल इसके साथ, इसके साथ में शॉल आएगा जी, सूट है।
ਲਓ ਵੀ ਸੌਲ ਆ। ਇਹ ਸੂਟ ਹੈ ਜੀ। ਓਕੇ ਓਕੇ। ਲਓ ਵੀ ਸੂਟ ਹੈ। क्या ਰੇਟ ਹੈ ਜੀ ਇਸਕਾ?
इसका 1100 रुपये।
1100 ਰੁਪਏ।
अभी तक 1600 रुपये में बिकता था, लेकिन अब 1100 रुपये का हो गया ये।
ਓਕੇ ਓਕੇ। ਲਓ ਜੀ
ये कुल्लू पट्टी में है हमारे पास में, देखो सामने कुल्लू पट्टी है, ये कंट्रास्ट में है।
ਓਕੇ ਜੀ, ਠੀਕ ਹੈ ਜੀ।
ये कानी के सूट है, कानी के। ये हमारे पास शॉल है, सस्ते में दे रहे हैं।
ਓਕੇ। ਲਓ ਜੀ ਆਹ ਦੇਖੋ ਸਾਰਾ ਨਾ। ਲਓ ਜੀ ਤੇ ਬਾਕੀ ਅੱਗੇ ਦੇਖੋ ਆ ਹਨਾ, ਜਿਵੇਂ ਤੁਸੀਂ ਕਲੈਕਸ਼ਨ ਦੇਖ ਸਕਦੇ ਹੋ ਕੱਪੜਿਆਂ ਦੀ, ਬਹੁਤ ਸਾਰੀ ਕਲੈਕਸ਼ਨ ਜਿਵੇਂ ਮਿਲ ਜੂਗੀ, ਜਿਵੇਂ ਆਹ ਪਏ ਨੇ ਹਨਾ। ਤੇ ਐਵੇਂ ਦੇ ਤੁਹਾਨੂੰ ਬਹੁਤ ਸਾਰੇ ਜਿਹੜੇ ਕੱਪੜੇ ਮਿਲ ਜਾਣਗੇ, ਜਿਵੇਂ ਉਹ ਦੇਖੋ ਸਾਰਾ ਉੱਧਰ ਹਨਾ। ਲਓ ਜੀ ਤੇ ਬਾਕੀ ਅੱਗੇ ਚੱਲਦੇ ਹਾਂ ਜੋ। ਤੇ ਇਕੱਠ ਬਹੁਤ ਹੈ ਸੇਲ ਦੇ ਵਿੱਚ ਵੀ, ਜੇ ਆਪਾਂ ਗੱਲ ਕਰੀਏ ਬਹੁਤ ਇਕੱਠ ਹੁੰਦਾ ਇੱਥੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ ਐਵੇਂ ਤੁਹਾਨੂੰ ਬਹੁਤ ਸਾਰੀ ਕਲੈਕਸ਼ਨ ਮਿਲ ਜੂਗੀ। ਤੇ ਬਾਕੀ ਲੈਸਾਂ ਵਗੈਰਾ ਪਈਆਂ ਨੇ ਇੱਧਰ ਹਨਾ, ਸਾਰੀਆਂ ਘੁੰਗਰੂ ਵਾਲੀਆਂ ਪਈਆਂ ਨੇ, ਸਾਰਾ ਹਰ ਤਰ੍ਹਾਂ ਦੀ ਲੈਸ ਤੁਹਾਨੂੰ ਮਿਲ ਜੂਗੀ, ਜਿਵੇਂ ਆਹ ਪਈ ਆ ਲੈਸ ਹਨਾ। ਲਓ ਜੀ ਤੇ ਬਾਕੀ ਆਹ ਦੇਖੋ ਇੱਧਰ ਹਨਾ। ਤੇ ਆਹ ਸੂਟ ਵਗੈਰਾ ਆ ਗਏ ਹਨਾ। ਤੇ ਆਹ ਵੀ ਭਈਆ ਸੂਟ ਹੈ, ਸੂਟ ਹੈ ਜੀ। ਕਿਆ ਪ੍ਰਾਈਸ ਹੈ ਇਨਕਾ? 250।
ਲਓ ਵੀ, ਤੇ ਆਹ ਦੇਖੋ ਅੱਗੇ ਹਨਾ। ਤੇ ਰੇਟ ਤੇ ਸੇਮ ਹੀ ਹੁੰਦੇ ਨੇ, ਇੰਨਾ ਜ਼ਿਆਦਾ ਫਰਕ ਨਹੀਂ ਹੁੰਦਾ ਰੇਟਾਂ ਦਾ ਨਾ, ਥੋੜ੍ਹਾ ਬਹੁਤ ਹੀ ਫਰਕ ਹੁੰਦਾ। ਜਿਵੇਂ ਆਹ ਦੇਖੋ ਸਾਰਾ, ਤੇ ਬਾਕੀ ਆਹ ਦੇਖੋ ਇੱਧਰ। ਲਓ ਜੀ, ਤੇ ਆਹ ਪਏ ਨੇ ਸੂਟ ਹਨਾ। ਲਓ ਜੀ, ਤੇ ਬਾਕੀ ਉੱਧਰ ਦੇਖੋ ਸਾਰਾ ਤੁਸੀਂ ਦੇਖ ਸਕਦੇ ਹੋ ਸੇਲ ਕਿੰਨਾ ਇਕੱਠ ਹੈ ਸੇਲ ਦੇ ਵਿੱਚ ਹਨਾ। ਤੇ ਬਾਕੀ ਆਹ ਆ ਗਏ ਅੱਗੇ ਹਨਾ। ਲਓ ਵੀ, ਬਹੁਤ ਸਾਰੀ ਕਲੈਕਸ਼ਨ ਹੈ ਜਿਹੜੀ ਤੁਹਾਨੂੰ ਮਿਲ ਜੂਗੀ। ਜਿਵੇਂ ਆਹ ਪਏ ਨੇ ਹਨਾ, ਐਵੇਂ ਦਾ ਤੁਹਾਨੂੰ ਬਹੁਤ ਸਾਰੀ ਕਲੈਕਸ਼ਨ ਇਹ ਸੇਲ ਦੇ ਵਿੱਚ ਦੇਖਣ ਨੂੰ ਮਿਲ ਜੂਗੀ। ਲਓ ਬਾਕੀ ਆਹ ਦੇਖੋ, ਜੋ ਵਾਈਟ ਦੇ ਵਿੱਚ ਵੀ ਤੁਹਾਨੂੰ ਬਹੁਤ ਆਪਸ਼ਨ ਮਿਲ ਜੂਗੀ। ਤੇ ਅੱਗੇ ਚੱਲਦੇ ਹਾਂ, ਅੱਗੇ ਦਿਖਾਉਂਦੇ ਹਾਂ ਹੋਰ ਤੁਹਾਨੂੰ।
वो ब्लू वाला।
ਤੇ ਆਹ ਪਏ ਨੇ ਜਿਵੇਂ ਹਨਾ। ਲਓ ਵੀ, ਜਿਵੇਂ ਆਹ ਪਈ ਆ ਕਲੈਕਸ਼ਨ ਸਾਰੀ ਹਨਾ, ਤਾਂ ਸਾਰੇ ਤੁਹਾਨੂੰ ਇਹ ਸਾਰਾ ਕੱਪੜਾ ਸੇਲ ਦੇ ਵਿੱਚ ਮਿਲ ਜੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਬਾਕੀ ਆਹ ਦੇਖੋ ਇੱਧਰ ਹਨਾ। ਲਓ ਜੀ, ਤੇ ਉੱਧਰ ਚੱਲਦੇ ਹਾਂ ਬਾਈ ਕੋਲ 500 ਦੇ ਦੋ, ਉਹ ਵੀ ਤੁਹਾਨੂੰ ਸੂਟ ਦਿਖਾ ਦਿੰਦੇ ਆ। ਤੇ ਆਹ ਪਏ ਨੇ ਬਾਈ ਕੋਲੇ ਹਨਾ।
500 के दो, 500 के दो, 500 के दो है जी, 500 के दो।
ਲਓ ਵੀ, ਸੋਹਣੇ ਸੋਹਣੇ ਸੂਟ 500 ਦੇ ਦੋ ਬਾਈ। ਲਓ ਜੀ, 500 ਦੇ ਦੋ। ਆਹ ਕਿਹੜੇ ਆ ਗਏ ਸਲੀਨ ਦੇ?
ये 300 का है जी। ये सब 500 के दो है सब।
ਓਕੇ ਓਕੇ ਓਕੇ, 5 ਮੀਟਰ ਪੂਰਾ ਹੁੰਦਾ।
पूरा कपड़ा जी 5 मीटर गारंटी के साथ में ले जाओ।
ਓਕੇ ਲਓ ਵੀ, ਆਹ 500 ਦੇ ਤੁਹਾਨੂੰ, 500 ਦੇ ਤੁਹਾਨੂੰ ਦੋ ਮਿਲ ਜਾਣਗੇ।
सब 500 के दो है।
ਤੇ ਮੈਂ ਤੁਹਾਨੂੰ ਕਲਰ ਇੱਕ ਵਾਰ ਚੈੱਕ ਕਰਾ ਦਿੰਦਾ ਸਾਰਿਆਂ ਦੇ ਜਿਵੇਂ।
कलर सब एक से एक मिलेगा, सब 500 का दो है।
ਲਓ ਜੀ, 500 ਦੇ ਤੁਹਾਨੂੰ ਦੋ ਮਿਲ ਜਾਣਗੇ ਇਹ।
लो जी देखो 5 मीटर कपड़ा आएगा इस सूट में।
Okay sir,
ये देखो कलर इसके ये लगे हुए सब, सारे कलर प्यारे मिलेंगे इसके।
ਆਹ ਸਾਰੇ ਕਲਰ ਲੱਗੇ ਹੋਏ ਨੇ ਇਹਦੇ। ਠੀਕ ਹੈ ਜੀ।
ये प्लेन सूट है 5 मीटर का, दुकान पे जाओगे 400 का मिलेगा 5 मीटर, यहाँ 250 का है, 50 रुपए मीटर।
ਲਓ ਵੀ, ਲਓ ਵੀ, 50 ਰੁਪਏ ਮੀਟਰ ਤੁਹਾਨੂੰ ਹਨਾ।
हाँ जी, ये गरम आ गया, ये भी 250 का ही है 5 मीटर।
ਤੇ ਆਹ ਗਰਮ ਆ ਗਿਆ ਨਾ। ਲਓ ਵੀ, ਆਹ ਵੀ 250 ਦਾ। ਬਾਕੀ ਆ ਬਾਈ ਨੇ ਆਪਾਂ ਨੂੰ ਦਿਖਾਤਾ ਖੋਲ ਕੇ ਨਾ। ਲਓ ਜੀ, ਲਓ ਵੀ, ਬਾਕੀ ਇੱਧਰ ਬੇਬੇ ਬੁਣਨ ਲੱਗੀ ਹੋਈ ਆ, ਇਹ ਵੀ ਤੁਹਾਨੂੰ ਮਿਲ ਜੂਗਾ ਸਾਰਾ, ਟੋਪੀਆਂ ਵਗੈਰਾ ਹਨਾ।
5 मीटर वाला आ गया 250 में, 250।
ਲਓ ਵੀ, ਤੇ ਬਾਕੀ ਆਹ ਪਏ ਨੇ ਸੂਟ ਅੱਗੇ ਹਨਾ, ਤੇ ਆਹ ਤੁਹਾਨੂੰ ਸੂਟ ਮਿਲ ਜਾਣਗੇ।
1800, 1800, 500, 700 वाला माल 500 में कर दिया भाई साहब आज।
ਲਓ ਵੀ, 1000 800 ਸਾਰੇ ਸੂਟ ਮਿਲ ਜਾਣਗੇ। ਲਓ ਵੀ, ਕਿੰਨੇ ਕੀ ਰੇਟ ਆ ਬਾਈ ਇਸਕਾ?
है जी 500,
ਕਿਆ ਪ੍ਰਾਈਸ? 500। ਲਓ ਵੀ, 500।
500।
ਲਓ ਵੀ,
भाई हाथ की कढ़ाई है कि रोज है भाई?
ਓਕੇ ਓਕੇ।
हाँ ये 500 का है जो इधर से लगा हुआ है।
ਲਓ ਵੀ, ਆ 500 ਦਾ ਬਾਈ ਕਹਿੰਦਾ ਹੱਥ ਦੀ ਕਢਾਈ ਆ, ਹੱਥ ਦੀ ਕਢਾਈ ਆ।
हाथ की कढ़ाई है भाई साहब, ये कढ़ाई है हाथ
ਜਿਵੇਂ ਆਹ ਪਿਆ ਨਾ, ਤੇ ਆਹ ਹੱਥ ਦੀ ਕਢਾਈ ਆ ਕਰੋਸ ਦੇ ਉੱਪਰ।
और ये आ जाओ इधर, ये प्योर कन्नी कश्मीरी है। ये 1500 वाला माल दुकान पे 2000 1500 में मिलता है, 1000 में 900 में दे देंगे।
ਲਓ ਵੀ, 900 ਚ ਚੱਕੋ। ਬਾਕੀ ਆਹ ਹੋਰ ਦੇਖੋ।
ये 500 के 200 रोस वाल की।
ਓਕੇ ਓਕੇ, ਲਓ ਵੀ, 500 ਦੇ,
आ जाओ, बढ़िया माल आ गया।
500 ਦੇ ਦੋ। ਲਓ ਵੀ, 500 ਦੇ ਦੋ ਬਈ ਕਸ਼ਮੀਰੀ ਸ਼ਾਲ। ਆਹ ਖੋਲਿਆ ਸ਼ਾਲ ਜਿਵੇਂ ਦੇਖ ਸਕਦੇ ਹੋ ਨਾ। ਲਓ ਵੀ, 500 ਦੇ ਦੋ।
ये लो 500 के दो, 300 वाला 250 में, 250 में।
ਲਓ ਵੀ, 500 ਦੇ ਦੋ।
ये लो 1000 वाला 800 में।
ਲਓ ਵੀ, 1000 ਵਾਲਾ 800 ਦੇ ਵਿੱਚ।
ये लो 500 वाला केवल 400 में मिलेगा, 400 400।
ਲਓ ਵੀ, ਲਓ ਵੀ, 400 ਰੁਪਏ 'ਚ ਮਿਲ ਜੂ ਤੁਹਾਨੂੰ, ਚੱਕੋ ਬਈ।
आ जाओ 400 में।
ਤੇ ਬਾਕੀ ਅੱਗੇ ਆ ਗਏ ਸੂਟ ਵਗੈਰਾ ਹਨਾ। ਲਓ ਜੀ, ਆਹ ਤੁਹਾਨੂੰ ਸੂਟ ਵਗੈਰਾ ਮਿਲ ਜਾਣਗੇ। ਲਓ ਜੀ, ਬਾਕੀ ਆਹ ਦੇਖੋ ਹਨਾ, ਤੇ ਆਹ ਪਏ ਨੇ ਸੂਟ। ਲਓ ਜੀ, ਆਹ ਸੂਟ ਆ ਗਏ ਸਾਰੇ।
ये आगे कॉटन वाले प्रिंट वाले।
क्या ਰੇਟ ਹੈ ਭਈਆ ਇਨਕਾ?
ये 350 का है, ये 500 के दो सूट है सब।
ਤੇ ਆਹ 500 ਦੇ, ਆਹ 350 ਦੇ। ਲਓ ਜੀ, ਬਾਕੀ ਆਹ ਦੇਖੋ ਬਾਈ ਕੋਲ ਇਹ ਕਿਆ ਟੋਟੇ ਹੋਤੇ ਹੈ?
ये कॉटन कपड़ा है। ये 100 रुपये की कुर्ती है।
ਅੱਛਾ, 100 ਰੁਪਏ ਦੀ ਕੁੜਤੀ, ਓਕੇ। ਲਓ ਜੀ, ਤੇ ਬਹੁਤ ਸਾਰੀ ਕਲੈਕਸ਼ਨਾਂ ਨੇ ਆਪਾਂ ਗੱਲ ਕਰੀਏ। ਤੇ ਬਾਕੀ ਇੱਧਰ ਕੰਬਲ ਵਗੈਰਾ ਵੀ ਤੁਹਾਨੂੰ ਮੈਂ ਪ੍ਰਾਈਸ ਦੱਸਤਾ ਤਕਰੀਬਨ ਸਾਰਿਆਂ ਦਾ ਨਾ। ਲਓ ਜੀ, ਆਹ ਸਾਰੇ ਇੱਧਰ ਨਾ ਤੁਹਾਨੂੰ ਮਿਲ ਜਾਣਗੇ। ਲਓ ਜੀ, ਤੇ ਐਵੇਂ ਦੀ ਸਾਰੀ ਸੇਲ ਹੁੰਦੀ ਹੈ ਜਿਹੜੀ ਤੁਹਾਨੂੰ ਆਪਾਂ ਦਿਖਾਈ ਆ। ਤੇ ਆਹ ਤੁਹਾਨੂੰ ਆਪਾਂ ਸੂਟ ਵਗੈਰਾ ਦਿਖਾਤੇ ਸਾਰੇ ਹਨਾ। ਬਾਕੀ ਆਹ ਪਈ ਆ ਸਾਰੀ ਕਲੈਕਸ਼ਨ। ਲਓ ਜੀ, ਆਹ ਪਈ ਆ ਸਾਰੀ ਇੱਧਰ। ਬਾਕੀ ਆਹ ਲਓ ਵੀ, ਆਹ ਦੇਖੋ ਵੀ, ਆਹ ਵੀ ਤੁਹਾਨੂੰ ਚੀਜ਼ਾਂ ਮਿਲ ਜਾਣਗੀਆਂ। ਠੀਕ ਆ ਜੀ, ਇਹ ਚੀਜ਼ਾਂ ਵੀ ਤੁਹਾਨੂੰ ਸਾਰੀਆਂ ਸੇਲ ਦੇ ਵਿੱਚੋਂ ਮਿਲ ਜਾਣਗੀਆਂ। ਤੇ ਆਹ ਆ ਗਈ ਵਾਈਟ ਇੱਧਰ। ਲਓ ਵੀ, ਕਰੋ ਚੈੱਕ ਸਾਰਾ। ਤੇ ਇਹ 100 ਲੱਗ ਗਏ, 100
ये सूट है जी, 100 सूट 600 रुपये का।
ਸੂਟ 600 ਰੁਪਏ। ਲਓ ਵੀ, 600 ਰੁਪਏ। ਲਓ ਵੀ, ਕਰੋ ਚੈੱਕ। ਤੇ ਚੱਲਦੇ ਹਾਂ ਅੱਗੇ, ਤੇ ਅੱਗੇ ਦਿਖਾਉਂਦੇ ਹਾਂ ਹੋਰ। ਤੇ ਬਾਕੀ ਕਾਫੀ ਵੱਡੀ ਸੇਲ ਹੁੰਦੀ ਹੈ, ਤੇ ਆਪਾਂ ਇਹਦੀ ਪ੍ਰੋਪਰ ਵੀਡੀਓ ਵੀ ਪਾਈ ਹੋਈ ਆ, ਤੁਸੀਂ ਉਹ ਵੀ ਆਪਣੀ ਜਾ ਕੇ ਚੈਨਲ ਤੇ ਦੇਖ ਸਕਦੇ ਹੋ। ਤੇ ਜਿਵੇਂ ਆਹ ਆ ਗਈ ਅੱਗੇ ਹਨਾ, ਲਓ ਵੀ ਅੱਗੇ ਆਹ ਸੂਟ ਆ ਗਏ ਜਿਵੇਂ ਨਾ, ਦੇਖ ਸਕਦੇ ਹੋ ਤੁਸੀਂ।
नहीं, वैसे नीचे लगा के ये कलर भी चल जाएगा।
ਤੇ ਆਹ ਦੇਖੋ ਇੱਧਰ, ਲਓ ਵੀ ਇੱਧਰ ਰਜਾਈਆਂ ਹਨਾ, ਕੰਬਲ ਸਾਰੇ ਆ ਗਏ ਜਿਵੇਂ ਤੁਸੀਂ ਦੇਖ ਸਕਦੇ ਹੋ।
ये माल नहीं है किसी के पास।
ਲਓ ਜੀ, ਆਹ ਸਾਰਾ ਦੇਖ ਸਕਦੇ ਹੋ ਨਾ। ਤੇ ਬੈੱਡ ਸ਼ੀਟਾਂ ਹੋ ਗਈਆਂ ਜਿਵੇਂ ਨਾ ਸਾਰਾ। ਲਓ ਵੀ ਬਹੁਤ ਲਓ ਵੀ ਪਿਓਰ ਦਾ ਕੰਬਲ।
ये प्योर का पूरा खोलो। हाँ ये नहीं है।
ਲਓ ਜੀ, ਆਹ ਤੁਹਾਨੂੰ ਕੰਬਲ ਮਿਲ ਜੂਗਾ ਹਨਾ
750 रुपये लग जाएंगे तुम्हें।
750 ਬਾਈ ਕਹਿੰਦਾ। ਲਓ ਜੀ, 4 ਬਾਈ 6 ਦਾ।
4 बाई 6 का है।
ਤੇ ਬਾਕੀ ਅੱਗੇ ਦੇਖੋ ਨਾ ਸਾਰਾ। ਲਓ ਜੀ, ਆਹ ਪਿਆ ਬਾਈ ਇੱਧਰ। ਤੇ ਲਓ ਜੀ, ਐਵੇਂ ਤੁਹਾਨੂੰ ਸੋਫਿਆਂ ਦੇ ਹਨਾ ਕਵਰ, ਬੈੱਡ ਸ਼ੀਟਾਂ ਸਾਰਾ ਤੁਹਾਨੂੰ ਜਿਹੜਾ ਮਿਲ ਜੂਗਾ। ਬਾਕੀ ਆਹ ਚੈੱਕ ਕਰੋ ਹਨਾ। ਬਾਕੀ ਲਓ ਜੀ, ਆਹ ਸਾਰਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਬਾਕੀ ਤੁਹਾਨੂੰ ਇੱਦਾਂ ਦਾ ਵੀ ਸਮਾਨ ਮਿਲ ਜੂਗਾ। ਤੋ ਲਓ ਜੀ, ਤੇ ਅੱਗੇ ਚੱਲਦੇ ਹਾਂ ਜੋ ਆਹ ਦਿਖਾਉਂਦੇ ਆ ਤੁਹਾਨੂੰ ਹੋਰ ਹਨਾ। ਤੇ ਲਓ ਜੀ, ਆਹ ਦੇਖੋ ਸਾਰੀ ਹਨਾ, ਆਹ ਟੋਟੇ ਵਗੈਰਾ ਹੁੰਦੇ ਨੇ ਇੱਦਾਂ ਨਾ। ਲਓ ਜੀ, क्या प्राइस है भैया इनका?
70 रुपये मीटर है जनाब।
70 ਰੁਪਏ ਮੀਟਰ। ਲਓ ਵੀ ਆਹ ਤੁਹਾਨੂੰ 70 ਰੁਪਏ ਮੀਟਰ ਮਿਲ ਜੂਗਾ ਨਾ, ਜਿਵੇਂ ਆਹ ਪਏ ਨੇ।
70 रुपये मीटर है ये।
ਓਕੇ ਓਕੇ, 70 ਰੁਪਏ ਮੀਟਰ। ਬਾਕੀ ਅਲੱਗ-ਅਲੱਗ ਕੁਆਂਟੀਟੀ ਪਈ ਆ ਜਿਵੇਂ ਤੁਸੀਂ।
70 रुपये मीटर मिलेगा, बड़ा अच्छा कपड़ा, 64 इंच का।
ਓਕੇ ਓਕੇ, ਲਓ ਜੀ, ਇਹ ਦੁਪੱਟੇ
50-50 रुपये में दुपट्टे मिल जाएंगे बढ़िया।
50 ਰੁਪਏ ਦਾ।
50 रुपये का एक।
ਲਓ ਜੀ, ਆਹ ਦੁਪੱਟਾ ਤੁਹਾਨੂੰ 50 ਰੁਪਏ ਦਾ ਮਿਲ ਜਾਣਾ। ਤੇ ਜਿਵੇਂ ਆਹ ਦੁਪੱਟੇ ਪਏ ਨੇ ਹਨਾ, ਲਓ ਜੀ, ਆਹ ਸਿਰਫ 50 ਰੁਪਏ ਦਾ ਤੁਹਾਨੂੰ ਮਿਲ ਜਾਣਾ। ਵੈਸੇ 50 ਰੁਪਏ ਦੇ ਵਿੱਚ ਕੁਛ ਆਉਂਦਾ ਵੀ ਨਹੀਂ ਹੈਗਾ ਜੇ ਆਪਾਂ ਗੱਲ ਕਰੀਏ ਕੋਈ ਹਨਾ। ਆ ਲੈ ਵੀ ਬਾਈ ਖੋਲ ਕੇ ਦਿਖਾਉਂਦਾ ਆਪਾਂ ਨੂੰ।
2.5 मीटर का दुपट्टा।
2.5 ਮੀਟਰ ਦਾ ਦੁਪੱਟਾ 50 ਰੁਪਏ ਦੇ ਵਿੱਚ। ਆ ਲਓ ਜੀ, ਕਰੋ ਚੈੱਕ। ਬਾਕੀ ਹੋਰ ਵੀ ਬਹੁਤ ਸਾਰੀ ਜਿਵੇਂ ਦੇਖ।
बाकी 60 रुपये मीटर ये मिल जाएगी चिकन।
ਓਕੇ ਓਕੇ, ਲਓ ਜੀ, ਆ ਦੇਖ ਸਕਦੇ ਹੋ ਸਾਰੀ ਹੈ ਨਾ।
चिकन मिलेगी 60 रुपये मीटर में।
ਓਕੇ, 60 ਰੁਪਏ ਮੀਟਰ।
ये 50 रुपये मीटर मिल जाएगा, बड़े का कपड़ा, 60 इंच कर दे इसका।
ਓਕੇ, ਲਓ ਜੀ,
इसका 60 इंच का 50 रुपये मीटर मिलेगा, कोटा डोरिया कपड़ा है।
ਠੀਕ ਹੈ ਜੀ। ਓਕੇ,
50 रुपये मीटर कॉटन का कपड़ा मिलेगा।
ਲਓ ਜੀ, ਤੇ ਬਾਕੀ ਇੱਧਰ ਪਏ ਨੇ ਸੂਟ ਹਨਾ, ਤੇ ਆਹ ਤੁਹਾਨੂੰ ਸੂਟ ਮਿਲ ਜਾਣਗੇ ਸਾਰੇ ਐਵੇਂ ਦੇ। ਲਓ ਜੀ, ਕਿਆ ਪ੍ਰਾਈਸ ਹੈ ਭਈਆ ਇਨਕਾ? ਤੇ 800 ਰੁਪਏ। ਇਹ ਕਢਾਈ ਹੈ ਉੱਪਰ, ਤੇ ਆਹ ਕਢਾਈ ਵਾਲੇ हैंड वर्क होता है ये। ओके ओके, हैंड वर्क है, हैंड वर्क है, हैंड वर्क। ਲਓ ਜੀ, ਆਹ ਤੁਹਾਨੂੰ ਸੂਟ ਮਿਲ ਜੂਗਾ 800 ਰੁਪਏ ਦਾ। ਇਹਦੇ ਵੀ ਤੁਹਾਨੂੰ ਕਲਰ ਆਪਸ਼ਨ ਮਿਲ ਜੂ, ਅਲੱਗ-ਅਲੱਗ ਡਿਜ਼ਾਈਨ ਮਿਲ ਜਾਣਗੇ ਹਨਾ। ਲਓ ਜੀ, ਬਾਕੀ ਆਹ ਦੇਖੋ ਇੱਧਰ, ਆਹ ਪ੍ਰਿੰਟਡ ਸੂਟ ਆ ਗਏ ਸਾਰੇ ਹਨਾ। ਲਓ ਜੀ, ਤੇ ਆਪਾਂ ਤੁਹਾਨੂੰ ਤਕਰੀਬਨ ਸਾਰੀ ਅੱਜ ਇਹ ਤਕਰੀਬਨ ਸੇਲ ਦਿਖਾਈ ਹੈ ਜਿਹੜੀ ਸਾਰੀ ਇਹ ਸੇਲ ਲੱਗੀ ਹੋਈ ਆ। ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਚੰਡੀਗੜ੍ਹ ਦੀ ਸੇਲ ਦਿਖਾਈ ਹੈ, ਜਿਹੜੀ ਕਿ ਹਰੇਕ ਫਰਾਈਡੇ ਨੂੰ ਸੈਕਟਰ 20 ਦੇ ਵਿੱਚ ਜਾਮਾ ਮਸਜਿਦ ਬਿਲਕੁਲ ਕੋਲ ਲੱਗਦੀ ਆ। ਤੁਸੀਂ ਆ ਕੇ ਸੇਲ ਦੇਖ ਸਕਦੇ ਹੋ। ਬਾਕੀ ਕਿਵੇਂ ਦਾ ਕੱਪੜਾ ਹੁੰਦਾ ਸਾਰਾ ਤੁਹਾਨੂੰ ਦਿਖਾਇਆ। ਇਹਦੇ ਵਿੱਚ ਜ਼ਿਆਦਾ ਤੁਹਾਨੂੰ ਲੇਡੀਜ਼ ਦੀ ਕਲੈਕਸ਼ਨ ਮਿਲ ਜੂਗੀ। ਬਾਕੀ ਮੇਰੀ ਪ੍ਰੋਪਰ ਪਹਿਲਾਂ ਤੋਂ ਇੱਕ ਵੀਡੀਓ ਪਾਈ ਹੋਈ, ਤੁਸੀਂ ਉਹ ਵੀ ਜਾ ਕੇ ਦੇਖ ਸਕਦੇ ਹੋ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਮੈਂਟ ਜ਼ਰੂਰ ਕਰਨਾ। ਤੇ ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।